ਜਹਾਂ ਸਫਾਈ ਤਹਾਂ ਖੁਦਾਈ। ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ ਕਿ ਇਹ ਸਫਾਈ ਕਰਮਚਾਰੀ ਜਿਹੜੇ ਆ, ਉਹ ਕੂੜੇ ਨੂੰ ਇਕੱਠਾ ਕਰ ਰਹੇ ਨੇ ਤੇ ਇਹ ਕੂੜਾ ਇਹਨਾਂ ਨੇ ਇੱਥੋਂ ਇਕੱਠਾ ਕਰਕੇ ਟਰਾਲੀਆਂ ਦੇ ਵਿੱਚ ਭਰ ਕੇ, ਡੰਪ ਕਰਕੇ, ਜਿੱਥੇ ਜਿੱਥੇ ਡੰਪ ਹੁੰਦਾ ਉੱਥੇ ਲੈ ਕੇ ਜਾਣਾ। ਪੂਰੇ ਵਧੀਆ ਤਰੀਕੇ ਦੇ ਨਾਲ ਸਫਾਈ ਕਰਦੇ ਆ ਸਾਰੀ ਇਹ ਜਿੱਥੇ ਵੀ ਹੁੰਦੀ ਆ। ਤੇ ਤੁਹਾਨੂੰ ਵੀ ਪਤਾ ਵਾ ਕਿ ਇਹ ਜਿਹੜੀ ਗੰਦਗੀ ਇਹਦੇ ਵਿੱਚ ਕੀ ਕੁਝ ਹੁੰਦਾ ਵਾ, ਇਹਦੇ ਕੋਲ ਖੜਿਆ ਵੀ ਨਹੀਂ ਜਾਂਦਾ, ਇੰਨਾ ਮਤਲਬ ਕਿ ਮੁਸ਼ਕ ਆਉਂਦਾ ਹੁੰਦਾ ਇਸ ਦੇ ਗੰਦਗੀ ਦੇ ਕੋਲੋਂ। ਤੇ ਇਹ ਪਰ ਮੈਂ ਤੁਹਾਨੂੰ ਕਿਉਂ ਦਿਖਾਉਣ ਜਾ ਰਿਹਾ ਵਾਂ, ਮੇਰੇ ਅੱਜ ਇੱਥੇ ਤੱਕ ਦਿਖਾਉਣ ਦਾ ਕੀ ਮਕਸਦ ਆ, ਉਹ ਤੁਹਾਨੂੰ ਮੈਂ ਦੱਸ ਦੇਵਾਂ ਕਿ ਅਸੀਂ ਆਮ ਹੀ ਘਰਾਂ ਦੇ ਵਿੱਚ ਜਦੋਂ ਗੱਲ ਹੁੰਦੀ ਆ, ਜਦੋਂ ਕੋਈ ਵੀ ਵੀਰ ਇਹ ਆਉਂਦੇ ਨੇ ਕੂੜਾ ਲੈਣ, ਆਪਣੇ ਘਰਾਂ ਦੇ ਵਿੱਚੋਂ ਕੂੜਾ ਚੱਕਣ, ਤਾਂ ਜਦੋਂ ਕੋਈ ਆਪਾਂ ਗੇਟ ਖੜਕਾਉਂਦੇ ਆਣ ਕੇ, ਤੇ ਜਦੋਂ ਕੋਈ ਵੀ ਆਪਣੇ ਘਰ ਦਾ ਮੈਂਬਰ ਜਿਹੜਾ ਇਹਨਾਂ ਨੂੰ ਪਹਿਲਾਂ ਵੇਖਦਾ ਵਾ, ਤੇ ਉਹ ਪਹਿਲਾਂ ਇਹੋ ਕਹਿੰਦਾ ਵਾ ਕਿ ਕੂੜੇ ਵਾਲੇ ਆਏ ਨੇ। ਕੌਣ ਆਏ ਨੇ? ਕੂੜੇ ਵਾਲੇ ਆਏ ਨੇ, ਇਹ ਗੱਲ ਕਹਿੰਦੇ ਨੇ। ਤੇ ਮੈਂ ਸਿਰਫ ਇੰਨੀ ਕੁ ਬੇਨਤੀ ਕਰਨੀ ਸੀ, ਤਾਂ ਕਰਕੇ ਮੈਨੂੰ ਲੱਗਿਆ ਜੋ ਵੀ ਆਪਾਂ ਨੂੰ ਇੱਥੇ ਇਹ ਗੱਲ ਸ਼ਬਦ ਜਿਹੜਾ ਵਾ ਉਹ ਬਦਲਣਾ ਚਾਹੀਦਾ ਵਾ, ਕਿਉਂਕਿ ਕੂੜੇ ਵਾਲੇ ਨਹੀਂ ਕਹਿਣਾ ਚਾਹੀਦਾ ਇਹਨਾਂ ਨੂੰ, ਕਿਉਂਕਿ ਇਹ ਕੂੜੇ ਵਾਲੇ ਨਹੀਂ, ਇਹ ਸਫਾਈ ਕਰਮਚਾਰੀ ਨੇ, ਸਫਾਈ ਕਰਨ ਵਾਲੇ, ਮਤਲਬ ਕਿ ਕੂੜਾ ਨਹੀਂ ਪਾ ਰਹੇ। ਇਹ ਕੂੜੇ ਵਾਲੇ ਤੇ ਤਾਂ ਆਪਾਂ ਕਹੀਏ ਇਹਨਾਂ ਨੂੰ ਜੇ ਕੂੜਾ ਖਿਲਾਰ ਰਹੇ ਹੋਣੇ, ਕੂੜੇ ਵਾਲੇ ਨਹੀਂ, ਇਹ ਸਫਾਈ ਕਰਮਚਾਰੀ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਇਹਨਾਂ ਦੀਆਂ ਭਾਵਨਾਵਾਂ ਨੂੰ ਦੇਖਦਿਆਂ ਹੋਇਆਂ, ਭਾਵੇਂ ਕਿ ਬੇਸ਼ੱਕ ਇਹ ਜਿਹੜਾ ਕੰਮ ਕਰਦੇ ਆ, ਉਹ ਕੰਮ ਦੇ ਇਹਨਾਂ ਨੂੰ ਪੈਸੇ ਮਿਲਦੇ ਆ। ਆਪਾਂ ਹੋਰ ਵੀ ਜਿੰਨੀਆਂ ਵੀ ਕੋਈ ਮਹਿਕਮੇ ਦੇ ਵਿੱਚ ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਸਰਕਾਰੀ ਜੋਬਾਂ ਦੇ ਉੱਤੇ ਉਹਨਾਂ ਨੂੰ ਵੀ ਪੈਸੇ ਮਿਲਦੇ ਆ, ਪਰ ਉਹ ਥੋੜ੍ਹੇ ਵੱਡੇ ਅਹੁਦੇ, ਆਪਾਂ ਉਹਨਾਂ ਨੂੰ ਸਾਹਿਬ ਕਹੀਦਾ। ਜਿਹੜੇ ਬਾਹਲੇ ਵੱਡੇ ਵਾਲੇ, ਉਹਨਾਂ ਨੂੰ ਆਪਾਂ ਹੱਥ ਵੀ ਜੋੜ ਕੇ ਸਲੂਟ ਵੀ ਕਰੀਦਾ ਵੀ ਹਾਂਜੀ। ਪਰ ਇਹਦਾ ਮਤਲਬ ਜੇ ਛੋਟੇ ਅਹੁਦੇ 'ਤੇ ਨੇ ਤੇ ਇਹਦਾ ਮਤਲਬ ਆਪਾਂ ਉਹਨਾਂ ਨੂੰ ਇਹ ਕੂੜੇ ਵਾਲੇ ਨਾ ਕਹੀਏ। ਹਾਂ, ਆਪਾਂ ਇਹਨਾਂ ਨੂੰ ਸਫਾਈ ਕਰਮਚਾਰੀ, ਜੋ ਕਿ ਇਹਨਾਂ ਦਾ ਬਣਦਾ ਸਫਾਈ ਸੇਵਕ ਜਾਂ ਸਫਾਈ ਕਰਮਚਾਰੀ, ਉਹ ਜ਼ਰੂਰ ਕਹੀਏ, ਤਾਂ ਕਿ ਇਹਨਾਂ ਦਾ ਵੀ ਹੌਸਲਾ ਬਣਿਆ ਰਵੇ ਤੇ ਇਹਨਾਂ ਨੂੰ ਵੀ ਲੱਗੇ ਕਿ ਸਮਾਜ ਦੇ ਵਿੱਚ ਸਾਡੀ ਵੀ ਕੋਈ ਇੱਜ਼ਤ ਆ। ਕਿਉਂਕਿ ਜਦੋਂ ਕੂੜੇ ਵਾਲਾ ਕਹਿੰਦੇ ਆਪਾਂ ਕਿਸੇ ਨੂੰ, ਤਾਂ ਅਗਲੇ ਦਾ ਵੀ ਦਿਲ ਜਿਹੜਾ ਵਾ ਉਹ ਟੁੱਟਦਾ ਯਾਰ ਵੀ ਲੋਕ ਸਾਨੂੰ ਕੀ ਸਮਝਦੇ ਆ, ਭਾਵੇਂ ਬੇਸ਼ੱਕ ਇਸ ਕੰਮ ਦਾ ਉਹ ਪੈਸੇ ਲੈਂਦੇ ਨੇ। ਪਰ ਮੇਰੀ ਇਹ ਬੇਨਤੀ ਆ ਤੇ ਇੱਕ ਗੁਜ਼ਾਰਿਸ਼ ਵੀ ਆ, ਜੇਕਰ ਤੁਹਾਨੂੰ ਲੱਗੇ ਕਿ ਇਹ ਸਹੀ ਆ, ਇਹ ਜਿਹੜੀ ਮੈਂ ਗੱਲ ਕੀਤੀ ਆ, ਤਾਂ ਆਪਣੀ ਰਾਏ ਜਿਹੜੀ ਆ ਉਹ ਕਮੈਂਟ ਬਾਕਸ ਦੇ ਵਿੱਚ ਭੇਜਿਓ। ਜੇਕਰ ਤੁਹਾਨੂੰ ਲੱਗੇ ਕਿ ਨਹੀਂ ਸਹੀ ਜਿਹੜੀ ਅਸੀਂ ਗੱਲ ਕੀਤੀ ਆ, ਤੇ ਤਾਂ ਵੀ ਤੁਸੀਂ ਆਪਣਾ ਜਿਹੜਾ ਵਾ ਉਹ ਕਮੈਂਟ ਕਰਕੇ ਉਹ ਦੱਸ ਸਕਦੇ ਹੋ ਥੱਲੇ ਆਪਣੇ ਕਮੈਂਟ ਬਾਕਸ ਦੇ ਵਿੱਚ ਕਿ ਇਹ ਗੱਲ ਜਿਹੜੀ ਉਹ ਨਹੀਂ ਸਹੀ। ਜ਼ਰੂਰ ਜਿਵੇਂ ਵੀ ਤੁਹਾਨੂੰ ਲੱਗਾ ਇਹ ਗੱਲ ਦੇ ਬਾਰੇ, ਉਹ ਜ਼ਰੂਰ ਆਪਣੀ ਰਾਏ ਜਿਹੜੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਭੇਜਿਓ। ਮਿਲਦੇ ਹਾਂ ਹੋਰ ਕਿਸੇ ਮੁੱਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।